ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K9 News Punjab.
ਹਾਂਜੀ, ਬਿਲਕੁਲ। ਹਾਂਜੀ ਭਾਈ, ਨਹੀਂ ਭਾਈ, ਕੀ ਮਾਮਲਾ ਹੈ ਸਾਰਾ ਭਾਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ ਇੱਥੇ ਆ ਕੇ। ਤੁਸੀਂ ਕਿੱਦਾਂ ਹੈਗਾ?
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਹਾਂਜੀ, ਪਹਿਲਾਂ ਇਹਨਾਂ ਨੇ
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ।
ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਵੀ ਮੰਨ ਗਏ ਆ।
ਮੰਨ ਗਿਆ ਜੀ, ਮੰਨ।
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ, ਇਹ ਇੱਥੋਂ ਦੀ ਹੈ ਫਗਵਾੜੇ ਕੋਥਣਾ ਰੋਡ ਤੋਂ, ਕੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ। ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ
ਸੱਚ ਦੱਸ, ਸੱਚ। ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ? ਇਹ ਕਿੱਥੋਂ ਲੈ
ਹੈ ਕੌਣ ਆ ਲੇਡੀਜ਼, ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ।
ਨਹੀਂ, ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ ਮੈਂ।
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਮੇਰੀ ਬੇਨਤੀ ਸੁਣੋ।
ਤੁਹਾਡੇ ਨਾਲ
ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ ਮੈਂ ਗਲਤ ਕੀਤਾ।
ਪੁੱਛੋ ਜੀ ਇਹਨੂੰ
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਮੇਰੀ ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਕੀਤਾ ਕੋਈ ਨਹੀਂ ਫਿਰ।
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ।
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਚੱਲ ਜਾ ਹੁਣ।
ਤੇ ਇੱਕ ਵਿੱਕੀ ਬਾਈ।